ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਕਿਹਾ ਜਾ ਰਿਹਾ ਕਿ ਤਹਿਸੀਲਾਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ, ਕੈਮਰੇ ਲਗਾਏ ਜਾਣਗੇ, ਜੋ ਕੈਮਰੇ ਖਰਾਬ ਨੇ ਉਹਨਾਂ ਨੂੰ ਠੀਕ ਕਰਵਾਇਆ ਜਾਵੇਗਾ ਤਾਂ ਕਿ ਅਧਿਕਾਰੀਆਂ ਦਾ ਪਤਾ ਲੱਗ ਸਕੇ ਕੌਣ ਅਧਿਕਾਰੀ ਮੌਜੂਦ ਹੈ, ਕੌਣ ਆਪਣੇ ਕੰਮ ਤੇ ਨਹੀਂ ਆਇਆ, ਕੌਣ ਬਾਹਰ ਘੁੰਮ ਰਿਹਾ ਹੈ। ਪਰ ਦੂਜੇ ਪਾਸੇ ਅੱਜ ਖਬਰ ਸਾਹਮਣੇ ਨਿਕਲ ਕੇ ਆਈ ਹੈ ਬਲਾਕ ਮਾਜਰੀ ਤਹਿਸੀਲ ਖਰੜ ਦੀ, ਜਿੱਥੇ ਕਿ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਾਫੀ ਦੇਰ ਤੋਂ ਲੋਕ ਖੱਜਲ ਖੁਆਰ ਹੋ ਰਹੇ ਨੇ ਕਿ 11 ਵਜੇ ਤੋਂ ਲੈ ਕੇ 2-3 ਵਜੇ ਦਾ ਟਾਈਮ ਹੋ ਗਿਆ, ਅਜੇ ਤੱਕ ਤਹਿਸੀਲਦਾਰ ਸਾਹਿਬ ਆਪਣੀ ਕੁਰਸੀ ਤੇ ਮੌਜੂਦ ਨਹੀਂ, ਜਿਸ ਨੂੰ ਲੈ ਕੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਰਜਿਸਟਰੀਆਂ ਕਰਵਾਉਣੀਆਂ ਸੀ, ਦੂਜੇ ਪਾਸੇ ਆਪਣੇ ਕਈ ਡਾਕੂਮੈਂਟ ਦੇ ਉੱਤੇ ਤਹਿਸੀਲਦਾਰ ਸਾਹਿਬ ਦੇ ਸਾਈਨ ਵੀ ਕਰਵਾਉਣੇ ਸੀ, ਪਰ ਤਹਿਸੀਲਦਾਰ ਸਾਹਿਬ 11 ਵਜੇ ਤੋਂ ਲੈ ਕੇ 3 ਵਜੇ ਤੱਕ ਅਜੇ ਤੱਕ ਨਹੀਂ ਦਫ਼ਤਰ ਪਹੁੰਚੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਦੱਸਿਆ ਕਿ ਸਰਕਾਰੀ ਗੱਡੀ ਵੀ ਜਿਹੜੀ ਤਹਿਸੀਲਦਾਰ ਸਾਹਿਬ ਦੀ ਦਫ਼ਤਰ ਦੇ ਵਿੱਚ ਹੀ ਖੜੀ ਹੈ, ਪਰ ਤਹਿਸੀਲਦਾਰ ਸਾਹਿਬ ਬਾਰੇ ਨਾ ਤਾਂ ਕੋਈ ਅਧਿਕਾਰੀ ਗੱਲ ਕਰਨ ਨੂੰ ਤਿਆਰ ਹੈ। ਉਹਨਾਂ ਨੂੰ ਦੱਸਿਆ ਕਿ ਨਾ ਕਿਸੇ ਨੂੰ ਦੱਸ ਕੇ ਗਏ ਨੇ ਕਿੱਥੇ ਗਏ ਨੇ। ਪਰ ਦੂਜੇ ਪਾਸੇ ਦੇਖੋ ਕਿ ਕਿਵੇਂ ਲੋਕ ਕਾਫੀ ਆਪਣੇ ਘਰ ਤੋਂ ਸਫ਼ਰ ਤੈਅ ਕਰਕੇ ਤਹਿਸੀਲ ਦੇ ਵਿੱਚ ਪਹੁੰਚਦੇ ਨੇ। ਕੋਈ ਨਵਾਂ ਗਰਾਉਂ ਤੋਂ ਪਹੁੰਚਿਆ, ਕੋਈ ਚੰਡੀਗੜ੍ਹ ਤੋਂ ਪਹੁੰਚਿਆ, ਕੋਈ ਪਿੰਡਾਂ ਦੇ ਵਿੱਚ ਪਹੁੰਚਿਆ। ਤਾਂ ਦੇਖੋ ਇੱਕ ਬੰਦਾ ਤਾਂ ਇਹ ਜਿਹੜਾ ਆਪਣਾ ਅਪਾਹਿਜ ਬੰਦਾ ਹੈ, ਰੇਹੜੀ ਦੇ ਉੱਤੇ ਆਪਣਾ ਚਲਾ ਕੇ ਪਹੁੰਚਿਆ, ਪਿੰਡਾਂ ਦੇ ਵਿੱਚੋਂ ਆਪਣਾ ਕੰਮ ਕਰਾਉਣਾ ਸੀ, ਪਰ ਉਹਨਾਂ ਨੂੰ ਦੱਸਿਆ ਕਿ ਕਾਫੀ ਘੰਟੇ ਤੋਂ ਅਸੀਂ ਖੱਜਲ ਖੁਆਰ ਹੋਏ, ਧੁੱਪ ਦੇ ਵਿੱਚ ਖੜੇ ਆ। ਦੂਜੇ ਪਾਸੇ ਤੋਂ ਕਿ ਬੈਠਣ ਵਾਸਤੇ ਕੋਈ ਪੁਖਤਾ ਪ੍ਰਬੰਧ ਨਹੀਂ। ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਇੰਨੀ ਵੱਡੀ ਤਹਿਸੀਲ ਹੋਵੇ ਜਿੱਥੇ ਕਿ ਕਰੋੜਾਂ ਰੁਪਏ ਦੀ ਰਜਿਸਟਰੀਆਂ ਹੋਣ, ਰੈਵਨਿਊ ਸਰਕਾਰ ਨੂੰ ਸਭ ਤੋਂ ਜ਼ਿਆਦਾ ਜਾਂਦਾ ਹੋਵੇ, ਉਸੇ ਸਬ ਤਹਿਸੀਲ ਦੇ ਵਿੱਚ ਕਈ ਘੰਟੇ ਜਿਹੜਾ ਤਹਿਸੀਲਦਾਰ ਸਾਹਿਬ ਨਹੀਂ ਪਹੁੰਚ ਰਹੇ, ਜਿਸ ਨੂੰ ਲੈ ਕੇ ਤਹਿਸੀਲਦਾਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ। ਉਹਨਾਂ ਨੂੰ ਦੱਸਿਆ ਗਿਆ ਕਿ ਕਿਸੇ ਵੱਡੇ ਲੀਡਰ ਨਾਲ ਉਹਨਾਂ ਦੀ ਮੀਟਿੰਗ ਹੈ, ਮੰਤਰੀ ਨਾਲ ਮੀਟਿੰਗ ਹੈ, ਜਿਸ ਤੋਂ ਬਾਅਦ ਉਹ ਜਲਦੀ ਹੀ ਤਹਿਸੀਲ ਦੇ ਪਹੁੰਚਣਗੇ। ਪਰ ਅਗਰ ਕਿਤੇ ਮੀਟਿੰਗ ਹੈ ਜਾਂ ਕਿਤੇ ਹੋਰ ਪਾਸੇ ਲੀਡਰ ਨਾਲ ਕੋਈ ਮੀਟਿੰਗ ਹੈ ਤਾਂ ਕਿਤੇ ਕਹਿੰਦੇ ਲਿਖ ਕੇ ਜ਼ਰੂਰ ਜਾਣਾ ਚਾਹੀਦਾ ਕਿ ਕਿੰਨੇ ਘੰਟੇ ਵਾਸਤੇ ਜਾ ਰਹੇ ਜਾਂ ਫਿਰ ਅਧਿਕਾਰੀਆਂ ਨੂੰ ਆਪਣੇ ਦੱਸ ਕੇ ਜਾਣਾ ਚਾਹੀਦਾ ਹੈ। ਤਾਂ ਅਧਿਕਾਰੀ ਵੀ ਜਿਹੜੇ ਚੁੱਪੀ ਸਾਧੀ ਹੋਈ ਹੈ, ਤੇ ਇਸ ਨੂੰ ਲੈ ਕੇ ਲੋਕਾਂ ਵੱਲੋਂ ਕੀ ਕਿਹਾ ਪਹਿਲਾਂ ਤੁਸੀਂ ਉਹ ਵੀ ਸੁਣੋ।
ਪਰਮਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਨਾਡਾ।
ਕੀ ਗੱਲ ਹੋਈ ਹੈ, ਤੁਸੀਂ ਇੱਥੇ ਤਹਿਸੀਲਦਾਰ ਦਫ਼ਤਰ ਦੇ ਵਿੱਚ ਕੀ ਕੰਮ ਆਏ ਸੀ?
ਸਾਡੇ ਇੱਕ ਛੋਟਾ ਜਿਹਾ ਕੰਮ ਸੀ।
ਹਾਂ।
ਇੱਕ ਫਰਦ ਤੇ ਕਢਵਾਉਣੀ ਸੀ, ਸਾਈਨ ਹੋਣੇ ਸੀ ਸਰ ਦੇ।
ਹਾਂਜੀ ਹਾਂਜੀ।
11 ਵਜੇ ਖੜੇ, ਹੁਣ ਤੱਕ ਨਹੀਂ ਆਏ ਹੈਗੇ।
ਤਹਿਸੀਲਦਾਰ ਸਾਹਿਬ 11 ਵਜੇ ਤੋਂ ਖੜੇ ਹੈ, ਤੁਸੀਂ ਫਰਦ ਕਰਾਉਣੀ ਸੀ।
ਹਾਂਜੀ। ਹਾਂਜੀ। ਹਾਂਜੀ।
ਕੀ ਕਹਿ ਰਹੇ ਅੰਦਰ, ਤੁਸੀਂ ਪਤਾ ਕੀਤਾ ਕਿਸੇ ਤੋਂ?
ਕਹਿੰਦੇ ਪਤਾ ਨਹੀਂ ਕਦੋਂ ਆਉਣਾ।
ਪਤਾ ਹੀ ਨਹੀਂ ਹੈ।
ਹਾਂਜੀ।
ਗੱਡੀ ਉਹਨਾਂ ਦੀ?
ਗੱਡੀ ਆ ਖੜੀ ਹੈ ਸਰਕਾਰੀ ਜੀ।
ਸਰਕਾਰੀ ਗੱਡੀ ਇੱਥੇ ਖੜੀ ਹੈ।
ਹਾਂਜੀ।
ਅੱਛਾ, ਇੱਕ ਹੁਣ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਨੇ ਹੁਕਮ ਕੀਤੇ ਨੇ ਕਿ ਕੈਮਰੇ ਲੱਗਣੇ ਚਾਹੀਦੇ, ਸਾਡੀ ਨਿਗਰਾਨੀ 'ਚ ਰਹੇਗਾ ਪੂਰਾ ਤਹਿਸੀਲਦਾਰ ਸਾਹਿਬ ਦਫ਼ਤਰ ਜਿਹੜਾ ਰਹੇਗਾ ਪੂਰਾ, ਕੋਈ ਕੁਝ ਕੀ ਕੰਮ ਹੋ ਰਿਹਾ, ਕਿਵੇਂ ਹੋ ਰਿਹਾ।
ਹਾਂਜੀ।
ਤਾਂ ਲੱਗਦਾ ਕਿ ਕਿਤੇ ਨਾ ਕਿਤੇ ਕੈਮਰੇ ਤੋਂ ਕੋਈ ਫਰਕ ਪਿਆ ਕਿ ਨਹੀਂ?
ਕੋਈ ਫਰਕ ਨਹੀਂ ਪਿਆ ਹੈਗਾ ਜੀ।
ਕੋਈ ਫਰਕ ਨਹੀਂ ਪਿਆ,
ਨਹੀਂ, ਰੋਜ਼ ਲੋਕ ਪਰੇਸ਼ਾਨ ਹੋ ਕੇ ਜਾਂਦੇ।
ਪਰੇਸ਼ਾਨ ਹੋ ਰਹੇ।
ਹਾਂਜੀ। ਬਸ।
ਕਿਹੜੀ ਕਿਹੜੀ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ ਵੀਰ ਜੀ?
ਬਾਈ ਜੀ ਕੋਈ ਮਿਲਦਾ ਹੀ ਨਹੀਂ ਹੈ, ਦੱਸੋ ਕੀ ਕਰੀਏ। ਸਵੇਰ ਦੇ ਬਾਈ ਨਾਲ ਆਏ ਵੇ ਆ ਤੇ ਨਾ ਕੋਈ ਦੱਸਦਾ ਕਦੋਂ ਆਉਣਾ, ਨਾ ਆਰਸੀ ਸਾਹਿਬ ਦਿਖਦੇ ਉਰੇ, ਨਾ ਕੋਈ ਹੋਰ ਦਿਖ ਰਿਹਾ ਜੀ ਕੋਈ।
ਆਰਸੀ ਸਾਹਿਬ ਦੱਸਿਆ ਕਿ ਬਦਲੀ ਹੋ ਗਈ, ਕੋਈ ਆਇਆ ਨਵਾਂ ਕਿ ਨਹੀਂ ਅਜੇ?
ਨਾ ਜੀ, ਕੋਈ ਸੀਟ ਤੇ ਤਾਂ ਹੈ ਨਹੀਂ, ਤਿੰਨ ਚਾਰ ਚੱਕਰ ਲਗਾ ਲਏ ਜੀ, ਖਾਲੀ ਪਈ ਹੈ ਸੀਟ ਬਾਈ ਜੀ।
ਇਹ ਦੱਸਿਆ ਜਾਂਦਾ ਕਿ ਆਰਸੀ ਸਾਹਿਬ ਨੇ ਜਿਹੜਾ ਰਜਿਸਟਰ ਹੁੰਦਾ ਉਹਨੇ ਪੂਰਾ ਰਿਕਾਰਡ ਸਾਂਭਣਾ ਹੁੰਦਾ, ਪਰ ਫਿਰ ਰਿਕਾਰਡ ਦਾ ਕੌਣ ਸਾਂਭ ਰਿਹਾ ਜੀ, ਕੁਛ ਲੱਗਿਆ ਪਤਾ ਇਹਦੇ ਬਾਰੇ?
ਪਤਾ ਨਹੀਂ ਬਾਈ ਜੀ, ਹੁਣ ਤੁਹਾਡੇ ਕੋਲ ਮਾੜੀ ਮੋਟੀ ਪਾਵਰ ਹੈ, ਵੀਡੀਓ ਬਣਾ ਕੇ ਪੁੱਛੋ ਉਹਨਾਂ ਨੂੰ। ਅਸੀਂ ਤਾਂ ਹੁਣ ਆਮ ਪਬਲਿਕ ਹਾਂ, ਸਾਨੂੰ ਨਹੀਂ ਕੋਈ ਆਈ ਦਿੰਦਾ ਜੀ।
ਤੁਹਾਡੇ ਤਾਂ ਹੋਰ ਕੰਮ ਵੀ ਕਾਫੀ ਖਰਾਬ ਹੋ ਗਿਆ ਹੋਣਾ ਜੇ 11 ਵਜੇ ਖੜੇ ਤੁਸੀਂ।
ਸਾਰੇ ਖਰਾਬ ਹੈ ਜੀ, ਅੱਧੇ ਮਿੰਟ ਦਾ ਕੰਮ ਹੈ ਇਹ, ਸਾਈਨ ਜੇ ਕਰਾਉਣੇ ਮਾੜੇ ਜੇ ਪਟਵਾਰੀ ਸਾਹਿਬ ਨੂੰ ਦੇਣੇ ਨੇ, ਪਟਵਾਰੀ ਸਾਹਿਬ ਨੇ ਚਲੇ ਜਾਣਾ, ਕੱਲ੍ਹ ਨੂੰ ਫੇਰ ਆਵਾਂਗੇ ਜੀ।
ਠੀਕ ਹੈ।
ਕੀ ਨਾਮ ਹੈ ਜੀ ਆਪਣਾ?
ਮੈਂ ਵਿਜੇ ਰਾਣਾ ਭਾਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਮੈਂ ਨਇਆ ਗਾਂਵ ਤੋਂ ਆਇਆ।
ਅੱਛਾ ਜੀ, ਕੀ ਕੰਮ ਸੀ ਆਪਣਾ?
ਰਜਿਸਟਰੀ ਕਰਾਉਣਾ ਹੈ ਭਾਜੀ। ਆਪਾਂ ਟਰੈਵਲ ਵੀ ਕੀਤਾ, ਬੜੀ ਐਡਵਰਟਾਈਜ਼ਮੈਂਟ ਦੇਖੀ ਹੈ ਆਪ ਸਰਕਾਰ ਦੀ। ਆ ਜਾ ਕੇ ਗਰਾਊਂਡ ਲੈਵਲ ਤੇ ਪਤਾ ਲੱਗਿਆ ਕਿ ਕੀ ਹੁੰਦਾ ਇੱਥੇ। ਤੇ ਆਪਾਂ ਸਵੇਰ ਦੇ ਖੜੇ, ਸਾਡਾ ਕੋਈ ਟਾਈਮ ਦੀ ਵੈਲਿਊ ਨਹੀਂ ਹੈਗੀ। ਨਾ ਹੀ ਕੋਈ ਅਫਸਰ ਸਾਹਿਬ ਕੋਈ ਬੋਲ ਕੇ ਰਾਜੀ ਹੈ ਕਿੱਥੇ ਤਹਿਸੀਲਦਾਰ ਸਾਹਿਬ।
ਕੋਈ ਦੱਸ ਨਹੀਂ ਰਿਹਾ ਅਫਸਰ?
ਨਾ ਨਾ ਭਾਜੀ, ਕਿੱਥੇ ਕੋਈ ਦੱਸ ਰਿਹਾ। ਸਾਡੀ ਗੱਡੀ ਆਪਾਂ ਦੇਖ ਰਹੇ ਹਾਂ, ਸਰਕਾਰੀ ਗੱਡੀ ਇੱਥੇ ਖੜੇ ਹੈ। ਉਹ ਕਿੱਥੇ ਚਲੇ ਗਏ ਸਾਨੂੰ ਕੋਈ ਪਤਾ ਨਹੀਂ ਹੈ। ਨਾਲੇ ਆਪਾਂ ਫੈਮਿਲੀ ਲੈ ਕੇ ਆਏ ਹਾਂ, ਸਾਡੇ ਸਰਕਾਰੀ ਕੰਮ ਹੈਗੇ।
ਅਧਿਕਾਰੀ ਆਪਣੀ ਕੁਰਸੀਆਂ ਤੇ ਹੈ ਇੱਥੇ ਬੈਠੇ ਹੋਰ?
ਅਧਿਕਾਰੀ ਕੁਝ ਮਿਲਦੇ ਆ ਬਾਹਰ, ਬਟ ਕੋਈ ਦੱਸ ਕੇ ਰਾਜੀ ਨਹੀਂ ਕਿੱਦਾਂ ਕਿਸ ਟਾਈਮ ਤੇ ਆਏਂਗੇ ਆਪਾਂ ਸਾਰਾ ਦਿਨ।
ਕੀ ਲੱਗਦਾ ਕਿ ਸਰਕਾਰ ਕਹਿਣੀ ਤੇ ਕਰਨੀ ਤੇ ਕੁਝ ਹੋਰ ਹੈ?
ਲੈ ਕੇ ਆਏ साथ में देखो, पेशेंट लेके आए हैं, ਨਾਲੇ बैठे हैं।
ਅੱਛਾ, ਪੇਸ਼ੈਂਟ ਤੁਹਾਡੇ ਨਾਲ? ਅੱਛਾ।
तो थोड़ा सा सरकार को देखना चाहिए चीज़ें, क्योंकि आम पब्लिक अगर परेशान हो रही है तो सरकार जो है ना, बातें करके कुछ नहीं होना है, ग्राउंड लेवल पे काम करे, आके एक्शन ले ਬੰਦਿਆਂ ਦੇ ਉੱਪਰ। ਇਹ
ਦੱਸਿਆ ਜੀ ਕੈਮਰੇ ਵਗੈਰਾ ਲਗਾਏ ਜਾਣੇ ਹੁਣ, ਨਿਗਰਾਨੀ 'ਚ ਰਹਿਣਗੇ।
ਪਤਾ ਕੀ ਹੈ, ਜਿੱਥੇ ਮਰਜ਼ੀ ਜਾਓ, ਏਅਰਪੋਰਟ ਜਾਓ, ਅੱਜ ਦਿੱਲੀ ਇਲੈਕਸ਼ਨ ਲੱਗੇ ਆ, ਗੱਲੀ ਬਾਤਾਂ ਹੋ ਰਹੀਆਂ ਦਿੱਲੀ 'ਚ। ਕਿਹਾ ਜਾ ਰਿਹਾ ਕਿ ਭਾਈ ਦੇਖੋ ਜਾ ਕੇ ਪੰਜਾਬ 'ਚ ਕੀ ਦਿਖਦਾ। ਅਸੀਂ ਗਰਾਊਂਡ ਲੈਵਲ ਤੇ ਖੜੇ ਹਾਂ, ਅਸੀਂ ਕਹਿੰਦੇ ਦਿਲ ਛਾਤੀ ਠੋਕ ਕੇ, ਇੱਥੇ ਆ ਕੇ ਦੇਖੋ ਗਰਾਊਂਡ ਲੈਵਲ ਤੇ ਕੀ ਹੋ ਰਿਹਾ। ਕਿਤੇ ਕੋਈ ਰਿਸਪੌਂਸਿਬਿਲਟੀ ਨਹੀਂ ਹੈ ਕੋਈ। ਮੈਂ ਆਮ ਪਬਲਿਕ ਨੂੰ ਕੀ ਸਰਵਿਸ ਦੇਣੀ ਹੈ ਇਹਨਾਂ ਨੇ? ਦਿੱਲੀ 'ਚ ਜਾ ਕੇ ਬੜੇ ਬੜੇ ਵਾਅਦੇ ਕਰਦੇ ਆ ਭਾਜੀ, ਲੇਕਿਨ ਗਰਾਊਂਡ ਰਿਐਲਿਟੀ ਇੱਥੇ ਦਿਖਦੀ ਹੈ। ਇੱਥੇ ਜੋ ਲੋਕ ਹੈ ਉਹ ਸਫਰ ਕਰ ਰਹੇ ਹੈ। ਇਹ ਚੀਜ਼ ਦੇਖਣਾ ਪੈਣੀ ਹੈ, ਨਹੀਂ ਤਾਂ ਦਿੱਲੀ ਤੋਂ ਤਾਂ ਜਾਣਾ ਹੀ ਜਾਣਾ, ਪੰਜਾਬ ਤੋਂ ਵੀ ਜਾਣਾ ਭਾਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਸਲੇਮਪੁਰ ਕਲਾਂ ਜੀ।
ਕੀ ਗੱਲ ਹੋਈ ਹੈ, ਤੁਸੀਂ ਇੱਥੇ ਆਏ ਵੇ ਤਹਿਸੀਲਦਾਰ ਸਾਹਿਬ ਦਫ਼ਤਰ ਤੇ?
ਅਸੀਂ ਤਹਿਸੀਲਦਾਰ ਕੋਲ ਆਏ ਤੇ ਕੰਮ ਆਉਂਦੇ ਜੀ, ਉਹ ਜਦ ਵੀ ਆਉਂਦੇ ਉਰੇ ਆਉਂਦੇ ਨਹੀਂ ਜੀ ਹੈਗੇ।
ਕਿੰਨੀ ਦੇਰ ਤੋਂ ਆਏ ਵੇ ਤੁਸੀਂ ਇੱਥੇ?
ਮੈਂ ਤਾਂ 2 ਘੰਟੇ ਹੋ ਗਏ ਖੜੇ ਨੂੰ, ਤਿੰਨ।
2 ਘੰਟੇ ਹੋ ਗਏ। ਤੁਸੀਂ ਤਾਂ ਮੇਰੇ ਖਿਆਲ ਹੈਵੀ ਹੈਂਡੀਕੈਪਟ ਹੈ ਨਾ, ਵੀਲ ਚੇਅਰ ਤੇ ਹੈ ਨਾ? ਹਾਂ, ਤੇ ਬੜਾ ਮੁਸ਼ਕਲ ਹੋ ਗਿਆ ਹੋਣਾ। ਕਿੱਥੋਂ ਆਏ ਤੁਸੀਂ? ਸਲੇਮਪੁਰ ਤੋਂ ਕਾਫੀ ਦੂਰ ਪੈਂਦਾ ਪਿੰਡ।
ਹਾਂਜੀ, ਸਾਨੂੰ 6-7 ਕਿਲੋਮੀਟਰ ਪੈਂਦਾ ਜੀ ਉਰੇ।
ਕਈ ਕੰਮ ਕੀ ਸੀ ਆਪਣਾ?
ਕੰਮ ਤਹਿਸੀਲਦਾਰ ਸਾਂ ਜੀ, ਉਹ ਜ਼ਮੀਨ ਚੜਾਉਣੀ ਸੀ ਜੀ ਨਾ, ਉਹ ਚੜ੍ਹ ਨਹੀਂ ਰਹੀ ਜੀ ਹਲੇ।
ਸਰਕਾਰ ਤਾਂ ਕਹਿ ਰਹੀ ਕਿ ਅਸੀਂ ਕੈਮਰੇ ਲਗਾ ਰਹੇ ਹਾਂ, ਕਿ ਦਫ਼ਤਰ ਦੀ ਨਿਗਰਾਨੀ ਰੱਖਾਂਗੇ ਤਹਿਸੀਲਦਾਰਾਂ ਦੀ, ਪਰ ਹੁਣ ਲੱਗਦਾ ਕੋਈ ਫਰਕ ਪੈ ਰਿਹਾ?
ਨਹੀਂ, ਫਰਕ ਤਾਂ ਕੋਈ ਨਹੀਂ, ਉਹਦਾ ਨਾ ਗੱਲਾਂ ਹੀ ਹੈ ਜੀ। ਜਿਸ ਤਰ੍ਹਾਂ ਪਹਿਲਾਂ ਚੁਟਕਲੇ ਕਰਦਾ ਤਾ ਜੀ, ਉਹ ਹੁਣ ਵੀ ਉਹੀ ਕੰਮ ਆ ਉਹਦਾ। ਉਹਦਾ ਚੁਟਕਲੇ ਵਾਲਾ ਕੰਮ ਹੈ। ਸਰਕਾਰ ਦਾ ਕੋਈ ਇਹ ਧਿਆਨ ਨਹੀਂ ਹੈਗਾ ਇੱਧਰ ਵੀ ਹਾਂ ਉਰੇ ਜਦ ਮਰਜ਼ੀ ਆਓ, ਤਹਿਸੀਲਦਾਰ ਉਰੇ ਹੁੰਦਾ ਨਹੀਂ ਹੈਗਾ। ਇਹ ਦੁਨੀਆ ਇੰਨੀ ਪਰੇਸ਼ਾਨ ਹੋ ਰਹੀ ਹੈ ਉਰੇ।
ਤਹਿਸੀਲਦਾਰੀ ਗੱਡੀ ਨੂੰ ਸਿਕਿਉਰਿਟੀ ਪਲੇਟ ਵੀ ਨਹੀਂ ਲੱਗੀ ਹੋਈ ਬਾਈ।
ਹੈਂ, ਉਰੇ ਜਦ ਮਰਜ਼ੀ, ਪਹਿਲਾਂ ਵੀ ਮੈਂ ਉਰੇ ਆਇਆ ਸਾਈਨ ਕਰਾਉਣ, ਜਦ ਵੀ ਤਿੰਨ ਚਾਰ ਦਿਨ ਗੇੜੇ ਮਾਰਦਾ ਰਿਹਾ। ਹੁਣ ਵੀ ਮੈਂ ਅੱਜ ਆਇਆ ਤੇ ਅੱਜ ਵੀ ਉਰੇ ਤਹਿਸੀਲਦਾਰ ਨਹੀਂ ਮਿਲਿਆ ਹੈਗਾ ਉਰੇ।
ਠੀਕ ਹੈ। ਹਾਂਜੀ ਹਾਂ ਨੇਕ ਜੀ, ਦੱਸਿਆ ਤਹਿਸੀਲਦਾਰ ਸਾਹਿਬ ਨਹੀਂ ਹੈ ਕਾਫੀ ਦੇਰ ਤੋਂ।
ਪਤਾ ਨਹੀਂ, ਮੈਂ ਤਾਂ ਹੁਣੇ ਆਇਆ।
ਹੁਣੇ ਆਏ ਤਾਂ ਕਾਫੀ ਕਹਿੰਦੇ 4-5 ਘੰਟੇ ਹੋ ਗਏ ਲੋਕਾਂ ਨੂੰ ਪਰੇਸ਼ਾਨ ਹੁੰਦੇ ਹੋਏ। ਤਾਂ ਕਿਵੇਂ ਦੇਖਦੇ ਹੋ, ਸਰਕਾਰ ਕਹਿ ਰਹੀ ਹੈ ਕਿ ਨਾਲ ਦੀ ਨਾਲ ਕੰਮ ਹੋ ਜਾਏਗਾ, ਕੈਮਰੇ ਲਗਾ ਦੇਣੇ ਆ ਹੁਣ ਤਹਿਸੀਲਾਂ 'ਚ, ਕੀ ਫਰਕ ਲੱਗ ਰਿਹਾ ਕੁਝ?
ਨਾ ਨਾ ਨਾ, ਲਿਖ ਕੇ ਲਾਉਣਾ ਜਾਣਾ ਚਾਹੀਦਾ ਗੇਟ ਦੇ ਉੱਤੇ ਵੀ ਅਸੀਂ ਇੰਨੇ ਘੰਟੇ ਵਾਸਤੇ ਕਿਤੇ ਬਾਹਰ ਜਾ ਰਹੇ ਹਾਂ, ਤਾਂ ਜੋ ਲੋਕ ਪਰੇਸ਼ਾਨ ਨਾ ਹੋਣ।
ਤੁਸੀਂ ਵੀ ਕੰਮ ਆਏ ਸੀ ਕੋਈ?
ਹਾਂ, ਮੈਂ ਵੀ ਤਸਦੀਕ ਕਰਾਉਣਾ ਸੀ।
ਤੁਸੀਂ ਕਰਾਉਣਾ। ਕੀ ਨਾਮ ਹੈ ਜੀ ਆਪਣਾ?
ਸ਼ਾਦਾਬ।
ਕਿਹੜਾ ਪਿੰਡ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਚੰਡੀਗੜ੍ਹ ਤੋਂ ਆਇਆ ਜੀ।
ਕੀ ਕੰਮ ਸੀ ਆਪਣਾ?
तहसीलदार से मार्क करवाना था जी।
ਕਿੰਨੇ ਘੰਟੇ ਹੋ ਖੜੇ ਨੂੰ?
हो गया कम से कम 2.5 घंटे।
2.5 ਘੰਟੇ ਹੋ। ਕੁਝ ਪਤਾ ਲੱਗਿਆ ਤਹਿਸੀਲਦਾਰ ਕਿੱਥੇ ਹੈ?
कह रहे जी सेक्रेटरीट गए हुए हैं, एक घंटे में आ रहे हैं, एक घंटे में आ रहे हैं।
ਅੱਛਾ ਹੀ ਹੋ ਰਿਹਾ। ਥੋੜਾ ਕੰਮ ਕਾਰ ਹੋਰ ਹੀ ਪਰੇਸ਼ਾਨ ਹੁੰਦੇ ਹੋਣੇ ਤੁਸੀਂ।
हाँ, काम छोड़ के आए जी अपना।
ਅੱਛਾ।
ਤੁਹਾਡਾ ਹੀ ਕੰਮ ਹੈ ਜੀ?
ਹਾਂਜੀ, ਕੰਮ ਹੈ। ਰਜਿਸਟਰੀ ਕਰਾਣੀ ਸੀਗੀ ਤਾਂ ਤਹਿਸੀਲਦਾਰ ਸਾਹਿਬ ਹੈ ਨਹੀਂ ਸਵੇਰੇ।
ਕਿੰਨੇ ਘੰਟੇ ਤੋਂ ਖੜੇ ਇੱਥੇ?
ਸਾਨੂੰ ਤਾਂ 3-4 ਘੰਟੇ ਹੋ ਗਏ, ਤਬੀਅਤ ਖਰਾਬ ਹੈ ਮੇਰੀ।
3-4 ਘੰਟੇ ਹੋ ਗਏ।
हाँ जी, और ये बोल के गए हैं इस तरह, लेकिन ये पता नहीं कहाँ गए, कुछ पक्का पता नहीं है। सेक्रेटरी तो बहाना है, सीधी जी गल है।
ਔਰ ਗੱਡੀ ਇੱਥੇ ਖੜੀ ਦੱਸਿਆ
ਇਹ ਪਬਲਿਕ ਹਰਾਸਮੈਂਟ ਹੈ। ਗੱਡੀ ਪਤਾ ਨਹੀਂ ਕਿੱਥੇ, ਪਬਲਿਕ ਨੂੰ ਤਾਂ ਪਰੇਸ਼ਾਨੀ ਹੈ ਹੀ ਹੈ ਸਾਰਿਆਂ ਨੂੰ, ਬੱਚਾ ਆ।
ਤੁਹਾਡਾ ਹੀ ਕੰਮ ਸੀ ਬਾਈ ਜੀ?
ਰਜਿਸਟਰੀ ਕਰਾਣਾ ਹੈ।
ਤੁਸੀਂ ਕਿੰਨੀ ਦੇਰ ਤੋਂ ਬੈਠੇ ਹੋ?
10 ਵਜੇ ਸੇ।
10 ਵਜੇ ਸੇ ਬੈਠੇ ਨਹੀਂ, ਤਹਿਸੀਲਦਾਰ ਸਾਹਿਬ ਹੈ ਨਹੀਂ ਇੱਥੇ। ਕਿੰਨੀ ਦੇਰ ਤੋਂ ਬੈਠੇ ਹੋ ਜੀ?
ਮੈਂ ਤਾਂ ਹੁਣੇ ਆਇਆ ਜੀ।
ਹੁਣੇ ਆਏ ਹੈ ਨਹੀਂ ਤਹਿਸੀਲਦਾਰ ਸਾਹਿਬ ਇੱਥੇ?
ਹੈ ਨਹੀਂ।
ਤੁਹਾਡਾ ਹੀ ਕੰਮ ਜੀ?
ਮੇਰੇ ਫਰੈਂਡ ਦਾ ਕੰਮ।
ਹੈ ਜੀ?
ਮੇਰੇ ਦੋਸਤ ਦਾ ਕੰਮ।
ਦੋਸਤ ਦਾ ਕੰਮ ਹੈ। ਕਿੰਨੀ ਦੇਰ ਤੋਂ ਬੈਠੇ ਜੀ?
ਹੈ ਜੀ?
ਕਿੰਨੀ ਦੇਰ ਤੋਂ ਬੈਠੇ ਤੁਸੀਂ?
10 5 ਮਿੰਟ ਹੋਏ।
10 ਮਿੰਟ ਹੋ ਗਏ, ਠੀਕ ਹੈ। ਮੈਂ ਤੁਹਾਡਾ ਹੀ ਕੰਮ ਹੈ ਜੀ ਕੋਈ? ਕੀ ਕੰਮ ਹੈ ਜੀ ਆਪਣਾ?
ਦਰਖਾਸਤ ਦੇਣੀ।
ਹਾਂਜੀ?
ਦਰਖਾਸਤ ਦੇਣੀ।
ਕਿੰਨੀ ਦੇਰ ਚ ਹੋ ਕੇ ਬੈਠੇ ਹੋਏ ਤੁਹਾਨੂੰ?
1.5 ਘੰਟਾ।
1.5 ਘੰਟਾ ਹੋ ਗਿਆ, ਤਹਿਸੀਲਦਾਰ ਸਾਹਿਬ ਹੈ ਨਹੀਂ। ਕਿੰਨਾ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਤੁਸੀਂ ਤਾਂ ਹੋਰ ਵੀ ਕੰਮ ਕਰਨੇ ਹੋਣੇ ਜੀ ਜਾ ਕੇ, ਜਿੱਦਾਂ ਬੰਦਾ ਕਰਨੀ ਹੁੰਦਾ ਬੰਦੇ ਨੂੰ।
ਹਾਂਜੀ।
ठीक है, आपका क्या काम है जी?
काम करना थोड़ा।
हाँ जी, रजिस्ट्री करानी है? कहाँ से आइए आप?
चंडीगढ़ से आए हैं, बहुत टाइम हो गया।
कितनी देर हो कितने घंटे हो गए?
छोटे छोटे बच्चे छोड़ के आए आपका। हो गया आप लोग 2-2.5 घंटे।
2 घंटे हो गए, ठीक है। ਰੀਡਰ ਸਾਹਿਬ, ਤਹਿਸੀਲਦਾਰ ਸਾਹਿਬ ਕਿੱਥੇ ਨੇ? ਕੁਝ ਪਤਾ ਲੱਗਿਆ? ਲੋਕ ਕਾਫੀ ਪਰੇਸ਼ਾਨ ਹੋ ਰਹੇ ਇੱਥੇ।
ਤਹਿਸੀਲਦਾਰ ਸਾਹਿਬ ਦਾ ਇੱਕ ਮਿੰਟ ਦਿਓ ਜੀ, ਮੈਂ ਪੁੱਛ ਕੇ ਦੱਸ ਦਿੰਦਾ।
ਤੁਹਾਨੂੰ ਦੱਸ ਕੇ ਨਹੀਂ ਗਏ ਜੀ?
ਨਹੀਂ, ਸਵੇਰੇ ਆਏ ਹੋਏ ਸੀਗੇ ਜੀ।
ਅੱਛਾ ਜੀ।
ਪੁੱਛ ਕੇ ਦੱਸ ਦਿੰਦਾ।
ਪਰ ਗੱਡੀ ਇਹਨਾਂ ਦੀ ਇੱਥੇ ਖੜੀ ਹੈ ਜੀ।
ਇੱਕ ਮਿੰਟ ਦਿਓ ਜੀ, ਬਸ ਪੁੱਛ ਕੇ ਦੱਸ ਦਿੰਦਾ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤਹਿਸੀਲਦਾਰ ਸਾਹਿਬ।
ਜੀ ਸਰ, ਹਾਂਜੀ।
ਹਾਂਜੀ, ਮੈਂ ਇੱਥੇ ਹੀ ਖੜਿਆ ਸੀ ਬਲਾਕ ਤੇ, ਇੱਥੇ ਲੋਕ ਹੋ ਰਹੇ ਸੀ ਪਰੇਸ਼ਾਨ ਕਾਫੀ।
ਬਸ ਆ ਰਹੇ ਹਾਂ ਜੀ ਅਸੀਂ ਸੈਕਟਰੀਏਟ ਤੋਂ, ਰਸਤੇ 'ਚ ਹਾਂ, ਬਸ ਥੋੜੇ ਟਾਈਮ 'ਚ ਪਹੁੰਚ
ਕਿੰਨੀ ਕੁ ਦੇਰ ਚ ਪਹੁੰਚ ਰਹੇ ਜੀ?
ਬਸ ਥੋੜੇ ਜਿਹੇ ਟਾਈਮ 'ਚ ਪਹੁੰਚ ਜਾਣਾ ਅਸੀਂ। ਦੇਖੋ ਕਿੰਨਾ ਕੁ ਟਾਈਮ ਲੱਗ ਜੂ, ਅੱਧੇ ਪੌਣੇ ਘੰਟੇ 'ਚ ਪਹੁੰਚ ਜਾਵਾਂਗੇ।
11 ਵਜੇ ਦੇ ਬੈਠੇ ਸਰ ਲੋਕ ਨਾ ਇੱਥੇ ਤਾਂ
ਸਰ, ਅਸੀਂ ਇੱਥੇ ਤੇ ਹੋ ਕੇ ਗਏ, ਉਹ ਸੈਕਟਰੀ ਉੱਥੇ ਮਿਨਿਸਟਰ ਸਾਹਿਬ
ਹਾਂਜੀ।
ਮਿਨਿਸਟਰ ਸਾਹਿਬ ਨੇ ਬੁਲਾਇਆ ਹੋਇਆ ਤਾਂ ਉੱਥੇ ਸੈਕਟਰੀਏਟ ਦੇ ਤੇ ਉੱਤੇ ਤਾਂ ਜਾਣਾ ਹੀ ਪੈਂਦਾ ਜੀ।
ਥੋੜਾ ਇਹਨਾਂ ਬੰਦਿਆਂ ਨੂੰ ਵਿਚਾਰਿਆਂ ਨੂੰ ਦੱਸ ਦਿਆ ਕਰੋ, ਰੀਡਰਾਂ ਨੂੰ ਜਿਹੜੇ ਹੈਗੇ ਆ, ਉਹਨਾਂ ਨੂੰ ਪਤਾ ਹੀ ਨਹੀਂ, ਕਹਿੰਦਾ ਪਤਾ
ਨਹੀਂ, ਦੱਸ ਕੇ ਗਏ, ਦੱਸ ਕੇ ਗਏ ਆ, ਕਰਾਓ ਕਿਹੜਾ ਕਹਿੰਦਾ, ਦੱਸ ਕੇ ਉਰੇ ਤੇ ਗਏ ਨਹੀਂ ਅਸੀਂ।
ਵਿਚਾਰੇ ਜਨਤਾ ਜਿਹੜੀ ਪੁੱਛ ਪੁੱਛ ਕੇ ਕਹਿੰਦਾ ਪਤਾ ਨਹੀਂ ਸਾਹਿਬ ਕਿੱਥੇ ਗਏ।
ਨਹੀਂ,
ਗੱਡੀ ਤੁਹਾਡੀ ਦੇਖ ਕੇ ਕਹਿੰਦੇ ਨਹੀਂ, ਗੱਡੀ ਤਾਂ ਇੱਥੇ ਹੀ ਖੜੀ ਹੈਗੀ, ਸਾਹਿਬ ਪਤਾ ਨਹੀਂ
ਨਹੀਂ, ਉਹਦੀ ਤੇ ਗਏ ਸੀ, ਮੈਂ ਉਹਦੇ ਤੇ ਥਾਵਾਂ ਤੇ ਕਰਾਓ ਕਿਹੜਾ ਕਹਿੰਦਾ ਵੀ ਤੇ ਨਾ ਸਟਾਫ ਨੂੰ ਪਤਾ ਨਹੀਂ, ਮੈਨੂੰ ਦੱਸ ਕੇ ਹਾਂ, ਅੱਧੇ ਪੌਣੇ ਘੰਟੇ ਚ ਪਹੁੰਚ ਜਾਣਾ ਜੀ।
ਅੱਧੇ ਘੰਟੇ ਚ ਆ ਰਹੇ ਜੀ ਫਿਰ? ਆ ਜਾਓ ਜੀ, ਆ ਜਾਓ, ਲੋਕ ਪਰੇਸ਼ਾਨ ਹੋ ਰਹੇ ਬਹੁਤ।
ਹਾਂਜੀ, ਕੋਈ ਨਹੀਂ, ਕੋਈ ਨੀ।